ਇਹ ਇੱਥੋਂ ਫੜ ਲਾ, ਉੱਥੇ ਖਾ ਸਮਾਧ ਕੋਲ ਜਾ।
ਸਮਾਧ ਕੋਲ।
ਖੜੀ ਛੜੀ ਇੱਕ ਪਾਸੇ ਨਾ ਫੜੇ, ਇਹ ਇੱਧਰ ਲਾ ਕਰੀਆਂ।
ਅੱਛਾ, ਛੱਡ ਦੇ।
ਆ ਨਾ ਛੜੀ ਬਟਨ।
ਨਹੀਂ।
ਚਲੋ ਧੋਕੇ ਬਾਬੇ ਦੇ ਮਾਰ ਕੇ ਖੜ ਜਾ ਕੋਲੇ ਜਾ ਕੇ।
ਅੱਛਾ।
ਬਾਬੇ ਦੇ ਕਰੀਏ ਯਾਰ ਨਮਸਕਾਰ ਹੋ।
ਆਹੋ।
ਚਲੋ ਤੇ ਇੱਥੇ ਕਰਦਾ ਬਾਬੇ ਦੇ ਕਰਦੇ ਆ ਨਮਸਕਾਰ ਯਾਰ। ਨਾਲੇ ਨਾ ਅੱਜ ਆਪਾਂ ਇੱਕ ਚੱਲੇ ਆ ਆਪਣੇ ਯਾਰ ਉਹਦੇ ਉੱਥੇ ਨਾ ਆਪਣਾ ਪੁਲਿਸ ਨੇ ਆਪਾਂ ਨੂੰ ਦਿੱਤਾ ਸੀ ਪ੍ਰਸ਼ੰਸਾ ਪੱਤਰ ਵੀ ਤੁਹਾਡਾ ਲੰਗਰ ਪਹਿਲੇ ਨੰਬਰ ਤੇ ਆ ਇੱਥੋਂ, ਤੇ ਪੂਰਾ ਪ੍ਰਸ਼ੰਸਾ ਪੱਤਰ ਆਪਾਂ ਨੂੰ ਪੁਲਿਸ ਦੇ ਕੇ ਆਈ ਸੀ।
ਹਾਂ। ਹਾਂ। ਹਾਂ।
ਉਹਦੀ ਵੀਡੀਓ ਅੱਜ ਬਣਾ ਕੇ ਆਪਾਂ ਪਾਉਣੇ ਆ ਵੀ ਚਾਰ ਪੰਜ ਸਾਲ ਹੋ ਗਏ ਸੀ ਆਪਾਂ ਨੂੰ ਉਦੋਂ ਬਣਾਉਂਦਿਆਂ ਨੂੰ, ਮਤਲਬ ਜਦੋਂ ਪੁਲਿਸ ਵਾਲਿਆਂ ਨੇ ਆਪਣੀ ਫੋਟੋ ਵੀ ਖਿੱਚੀ ਸੀ, ਫੋਟੋ ਖਿੱਚ ਕੇ ਤੇ ਫਿਰ ਆਪਾਂ ਨੂੰ ਪ੍ਰਸ਼ੰਸਾ ਪੱਤਰ ਦਿੱਤਾ।
ਹਾਂ। ਆਹੋ।
ਠੀਕ ਆ।
ਹਾਂ।
ਬਸ ਉਹ ਆਪਾਂ ਅੱਜ ਮੈਂ ਲਿਆਉਣਾ ਬਣਾ ਕੇ ਲਿਆ।
ਲੈ,
ਇੱਧਰ ਆ ਬਾਬੇ ਦੀ ਸਮਾਧ ਸੱਚੇ ਪਾਤਸ਼ਾਹ ਦੀ, ਬਾਬਾ ਭਾਈ ਸੁਖਰਾਮ ਜੀ।
ਹਾਂ। ਹਾਂ।
ਆ ਸਾਡਾ ਚੰਨਾ ਸੇਵਾਦਾਰ ਹੈ।
ਹਾਂਜੀ, ਠੀਕ ਆ।
ਹਾਂ, ਬਾਬੇ ਦੀ ਸਮਾਧ, ਬਾਬਾ ਭਾਈ ਸੁਖਰਾਮ ਜੀ ਸਮਾਧ।
ਹਾਂ, ਬਾਬਾ ਭਾਈ।
ਸਾਡੇ ਗੇਜੇ ਹੋਣੀ ਆਉਂਦੇ ਆ ਸੇਵਾਦਾਰ।
ਹਾਂ, ਸੇਵਾ ਅੱਗੇ ਜਾ।
ਵਾਹਿਗੁਰੂ ਸੱਚਾ ਪਾਤਸ਼ਾਹ
ਸੁੱਖ ਮਾਤਾ।
ਚੜ੍ਹਦੀ ਕਲਾ ਰੱਖੀ ਬਾਬਾ ਭਾਈ ਸੁਖਰਾਮ ਜੀ।
ਸਹੀ ਗੱਲ।
ਆ ਬਾਬਾ ਜੀ ਦੇ ਆ ਕੇ ਨਾ ਸਾਧ ਸੰਗਤ ਕਿੱਲੇ ਜਿਹੜੇ ਆ ਕਿੱਲੇ ਗੱਡੇ ਆ ਦੇ ਥੱਲੇ ਗੱਡ ਕੇ ਇਹਦੇ ਇਹਨਾਂ ਦੀਆਂ ਮੱਝਾਂ ਸੂਈਆਂ ਹੁੰਦੀਆਂ ਵੀ ਸਾਡਾ ਕਿੱਲਾ ਵਧੇ ਤੇ ਅਸੀਂ ਬਾਬਾ ਤੇਰੇ ਦੋ ਚੜਾ ਕੇ ਜਾਈਏ। ਆ ਸਾਰੇ ਕਿੱਲੇ ਮੱਝਾਂ ਵਾਲਿਆਂ ਦੇ ਆ।
ਇਹਨਾਂ ਦੇ
ਹਾਂ, ਸੇਵਾਦਾਰ। ਆ ਅਨਾਰ ਦਾ ਬੂਟਾ ਬਹੁਤ ਲੱਗਦੇ ਆ ਅਨਾਰ ਇਹਨੂੰ ਬਹੁਤ।
ਨਾ ਬਹੁਤ ਆ। ਮੇਰਾ ਬੂਟਾ ਘਰੇ ਨਾਲ ਭਰਿਆ ਪਿਆ ਭਾਵੇਂ ਪੈਂਦਾ ਫੁੱਲ।
ਆਹੋ ਆਪਾਂ ਹਾਂ ਇਹ ਫੁੱਲ ਵੀ ਗੇਂਦ ਗੁਲਾਬ ਦੇ ਬਹੁਤ ਲੱਗੇ ਆ। ਆ ਵੀ ਨਾਰਾਂ ਦਾ ਬੂਟਾ ਹੀ ਆ ਤੇ ਹੂੰ
ਆਈ ਆ।
ਇਹਨੂੰ ਤਾਂ ਲੱਗਦੇ ਬਹੁਤ ਆ, ਉਹਨੂੰ ਨਹੀਂ।
ਗੇਜਾ ਬਾਹਰ ਖੋਲੀ ਅੰਦਰਲਾ ਆਹ ਸ- ਦਰਬਾਰ ਸਾਹਿਬ ਦਾ ਬਾਹਰ ਖੋਲੀ ਮੜਾ ਆ ਫੁੱਲਾਂ ਦੀ ਬਣਾ ਕੇ ਲਿਆਉਣਾ ਇੱਧਰੋਂ। ਕਿੰਨੇ ਸੋਹਣੇ ਫੁੱਲ ਆ ਯਾਰ ਗੁਲਾਬ ਦੇ। ਆਪਾਂ ਇਹਨਾਂ ਨੂੰ ਚਾਹ ਚੂਹ ਚ ਹੀ ਪਾ ਲਿਆ ਕਰੋ। ਇਹਨਾਂ ਦੀਆਂ ਪੱਤੀਆਂ ਆਪਾਂ ਤੋੜਦੇ ਆ ਰੂੜੀ ਤੇ ਸਿੱਟੀ ਜਾਂਦੇ ਆ। ਉਹ ਇਹਨਾਂ ਦੀਆਂ ਪੱਤੀਆਂ ਤੋੜ ਤੋੜ ਆਪਾਂ ਰੂੜੀ ਤੇ ਸਿੱਟੀ ਜਾਂਦੇ, ਚਾਹ ਚ ਹੀ ਬਾਲ ਲਿਆ ਕਰੋ।
ਹਾਂ, ਹੁਣ ਆਪਾਂ ਆਹ ਸੁੰਬਰ ਕੇ ਸਾਰੀਆਂ। ਕਿੰਨੇ ਸੋਹਣੇ ਫੁੱਲ ਆ ਲੈ ਗੁਲਾਬ ਦੇ ਫੁੱਲ ਆ ਵੀ ਗੁਲਾਬ ਦੇ ਆ। ਇਹਨੂੰ ਗਲਾ ਮੈਂ ਵਿੱਚ ਲਾ ਕੇ ਰੱਖਾਂ ਹੈ, ਕੋਟ ਦੇ ਮੂਹਰੇ ਲਾ ਕੇ ਰੱਖਾਂ। ਫੁੱਲ ਆ ਵੀ ਗੁਲਾਬ ਦੇ ਆ, ਕਿੱਡੇ ਕਿੱਡੇ ਸੋਹਣੇ ਫੁੱਲ ਆ ਯਾਰ, ਕਮਾਲ ਹੀ ਕਰੀ ਪਈ ਐ। ਨਾ ਦੇ ਲੈ ਸਤਨਾਮ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਫੋਟੋ ਬਣਾਉਨੇ ਆਪਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਵਾਹਿਗੁਰੂ। ਆ ਇੱਥੇ ਆਪਣੇ ਜੋਤ ਲੱਗੀ ਹੁੰਦੀ ਆ ਇਹਦੇ 'ਚ, ਆ ਜੋਤ ਆ। ਆਹ ਸਾਰੇ ਦੇਗ ਵਾਲੇ ਭਾਂਡੇ ਪਏ ਆਪਣੇ, ਆਹ ਸਾਰੇ ਭਾਂਡੇ ਦੇਗ ਵਾਲੇ, ਉਹ ਥਾਲ ਭੋਗ ਲਵਾਉਂਦੇ ਨੇ ਪ੍ਰਸ਼ਾਦੇ ਦਾ। ਆਹ ਸਾਰੇ ਆਦੇ ਸਮਾਨ ਦੇਗ ਵਾਲਾ ਪਿਆ। ਇੱਕ ਉਹ ਸਾਡਾ ਸਪੀਕਰ ਆ ਇੱਥੇ ਫਿੱਟ। ਇੱਧਰ ਸਾਡੇ ਗ੍ਰੰਥੀ ਸਾਹਿਬ ਬਹਿੰਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਹ ਸਾਧ ਸੰਗਤ ਤੁਹਾਨੂੰ ਇੱਕ ਪ੍ਰਸ਼ੰਸਾ ਪੱਤਰ ਦਿਖਾਉਂਦੇ ਆ। ਆਹ ਪ੍ਰਸ਼ੰਸਾ ਪੱਤਰ ਆਹ ਦੇ ਲੱਗਿਆ। ਜਿਹੜਾ ਇਹ ਪ੍ਰਸ਼ੰਸਾ ਪੱਤਰ ਆ ਨਾ, ਇਹ ਵੀਹ ਸੌ ਇੱਕੀ ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਲੰਗਰ ਆਪਣਾ ਇਹ ਦੌਧਰ ਵਾਲਾ ਬਾਬਾ ਭਾਈ ਸੁਖਰਾਮ ਵਾਲਾ ਲੰਗਰ ਸਨਮਾਨਿਤ ਕਰਿਆ ਸੀ। ਉਹ ਉਹਦੇ ਪੁਲਿਸ ਮਹਿਕਮੇ ਦਾ ਉੱਤੇ ਲੱਗਿਆ ਸਟਿੱਕਰ, ਪ੍ਰਸ਼ੰਸਾ ਪੱਤਰ। ਆਪਣਾ ਅਨੰਦਪੁਰ ਸਾਹਿਬ ਦੇ ਵਿੱਚੋਂ ਲੰਗਰ ਪਹਿਲੇ ਨੰਬਰ 'ਤੇ ਆਇਆ ਸੀ, ਲੰਗਰ ਪਹਿਲੇ ਨੰਬਰ 'ਤੇ। ਆਹ ਪ੍ਰਸ਼ੰਸਾ ਪੱਤਰ ਆ, ਪੜ੍ਹ ਲਿਓ ਮੇਰੇ ਵੀਰ। ਕਈ ਇੱਥੇ ਕਹੀ ਜਾਂਦੇ ਸਾਡਾ ਲੰਗਰ ਸੋਹਣਾ ਲੱਗਿਆ ਸੀ, ਸਾਡਾ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਗੁਰੂ ਨਾਨਕ ਦਾ ਲੰਗਰ, ਬਾਬਾ ਭਾਈ ਸੁਖਰਾਮ ਜੀ ਦਾ ਲੰਗਰ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਲੰਗਰ, ਸੰਗਤ ਦਾ ਲੰਗਰ, ਇਕੱਲਾ ਕੋਈ ਨਹੀਂ, ਸਾਡਾ ਨਹੀਂ ਹੈ। ਅਸੀਂ ਤਾਂ ਮਹਾਰਾਜ ਦੇ ਮੂਹਰੇ ਫਰਿਆਦ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਤੇਰਾ ਲੰਗਰ ਆ ਚੜ੍ਹਦੀਆਂ ਕਲਾਂ ਦੇ ਵਿੱਚ ਚੱਲੇ ਅਤੇ ਸੰਗਤ ਛਕੇ, ਤੇ ਪ੍ਰਸੰਨਤਾ ਪ੍ਰਸ਼ੰਸਾ ਤਾਂ ਐਟੋਮੈਟਿਕ ਹੋਣੀ ਆ ਸਾਧ ਸੰਗਤ, ਜਿਹੜੀ ਚੀਜ਼ ਸੋਹਣੀ ਬਣਨੀ ਆ, ਵਧੀਆ ਬਣਨੀ ਆ। ਹੁਣ ਤੂੰ ਹਿਸਾਬ ਲਾ ਲਾ ਵੀ ਤਿੰਨ ਦਿਨ ਚੱਲਦਾ ਮਟਰ ਪਨੀਰ ਤੇ ਸ਼ਾਹੀ ਪਨੀਰ। ਸੰਗਤਾਂ ਆਉਂਦੀਆਂ, ਉਹ ਕਹਿੰਦੇ ਵੀ ਸੰਗਤਾਂ ਨੂੰ ਅਸੀਂ ਛਕਾਉਣੀ ਆ, ਸ਼ਾਹੀ ਪਨੀਰ ਛਕਾਉਣਾ ਸੀ ਸੰਗਤਾਂ ਨੂੰ, ਅਸੀਂ ਨਹੀਂ ਬਣਾਉਂਦੇ। ਸੰਗਤ ਆਉਂਦੀ ਆ, ਸੰਗਤ ਕਹਿੰਦੀ ਆ ਵੀ ਅਸੀਂ ਛਕਾਉਣਾ, ਸਾਡੀ ਸੇਵਾ ਲਾਓ। ਫੇਰ ਸਾਧ ਸੰਗਤ ਅਸੀਂ ਸੇਵਾ ਲਾਉਂਦੇ ਆ ਉਹਨਾਂ ਦੀ। ਬੈਂਸਾਂ ਤੋਂ ਹੈ ਸੰਗਤ। ਸਾਡਾ ਰਿਸ਼ਤੇਦਾਰ ਆ ਦਮਨ, ਕਾਹਨ ਸਿੰਘ ਦਾ ਲੜਕਾ ਬਾਈ, ਉਹ ਉੱਥੇ ਸ਼ਾਹੀ ਪਨੀਰ ਤੇ ਮਟਰ ਪਨੀਰ ਦੇ ਲੰਗਰ ਚਲਾਉਂਦਾ ਆ ਕੇ ਦੌਧਰ ਵਾਲੇ ਲੰਗਰ 'ਚ। ਬਾਬਾ ਭਾਈ ਸੁਖਰਾਮ ਸਿੰਘ ਦੌਧਰ ਤੇ ਡਾਂਗੀਆਂ ਦਾ ਲੰਗਰ ਚੱਲਦਾ ਜਿਹੜਾ ਅਨੰਦਪੁਰ, ਉਹਦੇ ਵਿੱਚ ਆ ਕੇ ਉਹ ਸੇਵਾ ਕਰਦਾ। ਉਹ ਕਹਿੰਦਾ ਵੀ ਮੈਨੂੰ ਦੋ ਦਿਨ ਦੀ ਸੇਵਾ ਦੇ ਦਿਓ ਪ੍ਰਸ਼ਾਦੇ ਪਾਣੀ ਦੀ, ਉਹਦੀ ਸੇਵਾ ਚੱਲਦੀ ਹੁੰਦੀ ਆ। ਤੇ ਬਾਕੀ ਇਹਨਾਂ ਦੇ ਜੰਟੇ ਕੇ ਰਿਸ਼ਤੇਦਾਰ, ਉਹਨਾਂ ਦੀ ਲੱਸੀ ਦੀ ਸੇਵਾ ਚੱਲਦੀ ਹੁੰਦੀ ਆ। ਤੇ ਮੈਂ ਤੇ ਪ੍ਰੀਤਮ ਤੇ ਜਸਵੰਤ ਤੇ ਜੰਟਾ, ਸਾਡੀ ਡਿਊਟੀ ਹੁੰਦੀ ਆ ਮੂਹਰੇ ਸੰਗਤ ਨੂੰ ਤੇ।